ਨੀਂਦ ਵਾਲਾ ਸੁਪਨਾ ਤਾਂ ਅਗਲੇ ਦਿਨ ਲਗਭਗ ਭੁੱਲ ਹੀ ਜਾਂਦੇ ਆ ਵੀ ਸੁਪਨਾ ਜਿਹਾ ਆਇਆ ਸੀ, ਬਾਕੀ ਪਤਾ ਨਹੀਂ ਕੀ ਸੀ, ਕੇਰਾਂ ਐਂ ਜੇ ਸੀ ਬਸ। ਪਰ ਜਿਹੜੇ ਜਾਗਣ ਵਾਲੇ ਸੁਪਨੇ ਆ ਨਾ, ਉਹ ਤੁਹਾਨੂੰ ਤੰਗ ਕਰਦੇ ਆ ਵੀ ਆਹ ਸੁਪਨਾ ਐਂ ਬਣਨਾ, ਇੱਥੇ ਜਾਣਾ, ਜਾਓ। Opportunities are there, ਪੂਰੀ ਦੁਨੀਆ ਖੁੱਲ ਗਈ, ਜਾਓ ਜਿੱਥੇ ਮਰਜ਼ੀ ਜਾਓ। ਮੈਂ ਐਸੇ ਐਸੇ ਸੜਕ ਤੇ ਮੈਂ ਆਉਂਦਾ ਹੋਇਆ ਅੱਜ ਸੋਚਦਾ ਸੀ, ਆ ਜਿਹੜੀ ਸੜਕ ਹੈ ਆਪਣਾ ਅਗਰ ਨਗਰ ਤੋਂ, ਮੈਂ ਇਸੇ ਸੜਕ ਤੇ ਚੇਤਕ ਸਕੂਟਰ ਤੇ ਆਪਦੀਆਂ ਹੀ ਕੈਸਟਾਂ ਲੈ ਕੇ ਜਾਂਦਾ ਰਿਹਾ, ਮਤਲਬ ਡੱਬਾ ਲੈ ਕੇ। ਸਭੀ ਜੀ ਬੈਠੇ, ਇਹ ਸਾਡੇ ਡਿਜ਼ਾਈਨ ਬਣਾਉਂਦੇ ਹੁੰਦੇ ਸੀ ਕੈਸਟਾਂ ਦਾ, ਜਿਹੜਾ ਅੱਜ ਕੱਲ ਤਾਂ ਕੰਪਿਊਟਰ ਨਾਲ ਬਣਨ ਲੱਗ ਗਏ, ਇਹ ਉਦੋਂ ਕੈਂਚੀ ਨਾਲ ਕਰਦੇ ਸੀ ਕੰਮ। ਤੇ ਮੈਂ ਸਾਰੇ ਕਲਾਕਾਰ ਭਰਾ ਮੇਰੇ ਜਾਂ ਜਿੰਨੇ ਵੀ ਮੇਰੇ ਪੁਰਾਣੇ ਸਾਥੀ, ਮੈਂ ਸਾਰਿਆਂ, ਅੱਛਾ ਜਦੋਂ ਪਿੰਡ ਜਾਣਾ ਮੈਂ ਪਿੰਡ ਵਾਲਿਆਂ ਨੂੰ ਨਾਮ ਲੈ ਕੇ ਬੁਲਾਉਂ, ਜਗਰਾਜ ਕਿਵੇਂ ਆ, ਬਲਵੀਰ ਤੇਰਾ ਕੀ ਹਾਲ ਹੈ, ਪਰਿਵਾਰ ਦਾ ਠੀਕ ਹੈ, ਉਹ ਭੋਲੇ ਕਿਵੇਂ ਆ, ਤੂੰ ਠੀਕ ਹੈ, ਸੁਖਦੇਵ ਹੋਰ ਕੀ ਹਾਲ ਹੈ। ਉਹ ਮੈਨੂੰ ਕਹਿੰਦੇ ਤੂੰ ਸਾਨੂੰ ਯਾਰ ਹਜੇ ਵੀ ਜਾਣਦਾ। ਮੈਂ ਕਿਹਾ ਵੀ ਇਹਦਾ ਮਤਲਬ ਕੀ ਹੋ ਗਿਆ? ਉਹ ਕਹਿੰਦੇ ਯਾਰ ਬੰਦਾ ਜਦੋਂ ਵੱਡਾ ਬਣ ਜਾਂਦਾ ਨਾ, ਉਹ ਪੁਰਾਣਿਆਂ ਨੂੰ ਭੁੱਲ ਜਾਂਦਾ। ਉਹ ਵੀ ਠੀਕ ਨੇ, ਉਹ ਸਹੀ ਨੇ। ਮੈਂ ਕਿਹਾ ਨਹੀਂ ਯਾਰ, ਮੈਂ ਤੁਹਾਨੂੰ ਹਜੇ ਵੀ ਜਾਣਦਾ। ਸੋ ਜਿੱਥੇ ਮਰਜ਼ੀ ਅਹੁਦਿਆਂ ਤੇ ਪਹੁੰਚ ਜਾਓ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਜਾਓ, ਮੈਂ ਦੁਆ ਵੀ ਕਰਦਾ ਤੁਸੀਂ ਬਹੁਤ ਤਰੱਕੀਆਂ ਕਰੋ, ਪਰ ਛੋਟਿਆਂ ਨੂੰ ਨਾ ਭੁੱਲਿਓ। ਤੁਸੀਂ ਦੇਖਦੇ ਹੋਵੋਗੇ ਪਿੱਪਲ ਬੋਹੜ ਪਿੰਡਾਂ ਜਾਂਦੇ ਹਾਂ ਆਪਾਂ, ਸੜਕਾਂ ਤੇ ਜਾਂਦੇ ਹਾਂ, ਉਹ ਖੜੇ ਨੇ, ਡੂਢ ਡੂਢ ਸੌ ਸਾਲ ਤੋਂ ਖੜੇ ਨੇ, ਬੜੀਆਂ ਹਨੇਰੀਆਂ ਬੜੇ ਤੂਫਾਨ ਝੱਲੇ ਪਰ ਖੜੇ ਨੇ। ਤੇ ਜਿਹੜੇ ਗਮਲਿਆਂ ਵਾਲੇ ਨੇ, ਨਾਲੇ ਗਮਲਾ।